ਚੰਗਾ ਨਾ ਸਿਰ ਲੱਗਾ ਨਹੀਂ ਹੁੰਦਾ। ਲੱਗਣ ਦਾ ਕੀ ਫਾਇਦਾ ਉਹਨਾਂ ਨੂੰ ਪੁਲਿਸ ਵਾਲੇ ਦਾ।
ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਇਹਨੂੰ ਕਿਸਮਤ ਦਾ ਖੇਲ ਕਿਹਾ ਜਾਵੇ ਜਾਂ ਕੁਦਰਤ ਦਾ ਨਿਆਂ, ਕਿਉਂਕਿ ਲਗਭਗ 1.75 ਸਾਲ ਤੋਂ ਰਾਜਪੁਰਾ ਪੁਲਿਸ ਪਿੰਡ ਨੀਲਪੁਰ ਨਿਵਾਸੀ ਸਵਰਨ ਸਿੰਘ ਦੇ ਕਤਲ ਦੇ ਵਿੱਚ ਪ੍ਰਦੀਪ ਸਿੰਘ ਅਤੇ ਸੰਦੀਪ ਸਿੰਘ ਦੀ ਤਲਾਸ਼ ਵਿੱਚ ਸੀ। ਇਹਨਾਂ ਦੋਨਾਂ ਆਰੋਪੀਆਂ ਦੀ ਤਲਾਸ਼ ਵਿੱਚ ਸੀ। ਦੋਨੋਂ ਆਰੋਪੀ ਇਸ ਮਰਡਰ ਕੇਸ ਵਿੱਚ ਨਾਮਜ਼ਦ ਕੀਤੇ ਹੋਏ ਸਨ। ਪੁਲਿਸ ਵੱਲੋਂ ਤਲਾਸ਼ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੇ ਹੱਥ ਨਹੀਂ ਲੱਗ ਰਹੇ ਸਨ, ਕਿਉਂਕਿ ਇਹ ਗੱਲ ਹੁਣ ਸਾਹਮਣੇ ਆਈ ਕਿ ਇਹ ਦੋਨੋਂ ਆਰੋਪੀ ਕਈ ਮਹੀਨੇ ਪਹਿਲਾਂ ਅਮਰੀਕਾ ਪਹੁੰਚ ਗਏ ਸਨ। ਲੱਗਦਾ ਹੈ, ਆਸ਼ੰਕਾ ਹੈ ਕਿ ਅਮਰੀਕਾ ਇਸ ਲਈ ਪਹੁੰਚੇ ਕਿਉਂਕਿ ਰਾਜਪੁਰਾ ਦੀ ਪੁਲਿਸ ਤੋਂ ਪਕੜਨ ਤੋਂ ਬਚਣ ਲਈ ਹੋ ਸਕਦਾ ਹੈ ਕਿ ਇਹ ਅਮਰੀਕਾ ਪਹੁੰਚ ਗਏ ਹੋਣ। ਪਰ ਹੁਣ ਦੋਨੋਂ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ, ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਪਰ ਦੂਜੇ ਪਾਸੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ, ਉਹ ਬੇਕਸੂਰ ਹੈ, ਕਿਉਂਕਿ ਜਦੋਂ ਇਹ ਮਰਡਰ ਹੋਇਆ ਸੀ ਉਸ ਸਮੇਂ ਉਹਨਾਂ ਦੇ ਬੱਚੇ ਘਰ ਵਿੱਚ ਸਨ। ਪਰ ਹੁਣ ਪੁਲਿਸ ਵੱਲੋਂ ਉਹਨਾਂ ਨੂੰ ਇਸ ਮਾਮਲੇ ਵਿੱਚ ਨਾਮਜ਼ਦ ਸਨ, ਅਰੈਸਟ ਕਰ ਲਿਆ ਗਿਆ। ਕਿਉਂਕਿ ਇਹ ਦੋਵੇਂ ਅਰੈਸਟ ਕਿਵੇਂ ਹੋਏ, ਇਹ ਕਹਾਣੀ ਵੀ ਸਭ ਦੇ ਸਾਹਮਣੇ ਹੈ। ਦੱਸਿਆ ਜਾਂਦਾ ਹੈ ਕਿ 25 ਜੂਨ ਦੀ ਰਾਤ ਨੂੰ ਸਬਜ਼ੀ ਮੰਡੀ, ਚਾਰਾ ਮੰਡੀ ਦੇ ਨੇੜੇ ਇੱਕ ਰੇਹੜੀ ਵਾਲਾ ਜਦੋਂ ਜਿਹੜਾ ਫਲ ਫਰੂਟ ਦੀ ਰੇਹੜੀ ਲਾ ਕੇ ਖੜਿਆ ਸੀ, ਕਹਿੰਦੇ ਉਹਦੇ ਕੋਲ ਕੋਈ ਅੰਬ ਲੈ ਕੇ ਗਿਆ ਸੀ, ਅੰਬ ਲੈ ਕੇ ਗਿਆ ਸੀ ਤੇ ਅੰਬ ਉਹਦੇ ਵਿੱਚੋਂ ਖਰਾਬ ਨਿਕਲੇ। ਜਦੋਂ ਪਿੱਛੋਂ ਉਹਦੇ ਵਿੱਚੋਂ ਇੱਕ ਦੋ ਅੰਬ ਖਰਾਬ ਨਿਕਲੇ ਤਾਂ ਵਾਪਸ ਕਰਨ ਲਈ ਆਏ ਤਾਂ ਆਰੋਪੀ ਉਸ ਰੇਹੜੀ ਵਾਲੇ ਨਾਲ ਝਗੜ ਰਹੇ ਸਨ। ਇੱਕ ਇਨਸਾਨੀਅਤ ਦੇ ਨਾਤੇ ਜਦੋਂ ਪੜੋਸੀਆਂ ਨੇ ਦੇਖਿਆ ਜਿਹੜੇ ਉੱਥੇ ਫੜੀ ਲਾ ਕੇ ਬੈਠੇ ਨੇ ਤਾਂ ਕਿ ਇਹ ਉਹਨਾਂ ਨਾਲ ਲੜ ਰਹੇ ਨੇ, ਤਾਂ ਉਹਨਾਂ ਨੇ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹ ਜਦੋਂ ਕੋਸ਼ਿਸ਼ ਵੀ ਉਹਨਾਂ ਦੇ ਭਾਰੀ ਪੈ ਗਈ, ਕਿਉਂਕਿ ਆਰੋਪੀ ਵੱਲੋਂ ਆਪਣੇ ਸਾਥੀ ਨੂੰ ਬੁਲਾ ਲਿਆ ਗਿਆ। ਸਾਥੀ ਵੀ ਆਪਣੀ ਗੱਡੀਆਂ ਅਤੇ ਹਥਿਆਰਾਂ, ਜਿਹਨਾਂ ਵਿੱਚ ਤਲਵਾਰ ਵਗੈਰਾ ਵੀ ਸਨ, ਉਹ ਲੈ ਕੇ ਉੱਥੇ ਪਹੁੰਚ ਗਏ ਸਨ। ਉੱਥੇ ਪਹੁੰਚੇ ਤਾਂ ਜਦੋਂ ਉਹਨਾਂ ਨੇ ਇਹ ਗੱਲ ਦੇਖੀ ਤਾਂ ਜਿਹੜਾ ਉੱਥੇ ਸਤਇੰਦਰ ਸਿੰਘ ਸੀਗਾ, ਉਹਨੇ ਆਪਣੇ ਫੁੱਫੜ ਜੋ ਨੀਲਪੁਰ ਨਿਵਾਸੀ ਸਵਰਨ ਸਿੰਘ ਨੂੰ ਫੋਨ ਕੀਤਾ। ਜਦ ਤੱਕ ਉਹ ਫੋਨ ਕਰਕੇ ਆਇਆ, ਦੱਸਿਆ ਜਾਂਦਾ ਹੈ ਕਿ ਜਿਹੜੇ ਹਥਿਆਰਬੰਦ ਆਰੋਪੀ ਸਨ ਉਹ ਹਥਿਆਰਾਂ ਸਮੇਤ ਉੱਥੋਂ ਜਾ ਚੁੱਕੇ ਸਨ ਤੇ ਉਹਨਾਂ ਨੇ ਸਵਰਨ ਸਿੰਘ ਨੂੰ ਫੋਨ ਤੇ ਵੀ ਧਮਕਾਇਆ।
ਦੋਸਤੋ, ਦੱਸਿਆ ਜਾਂਦਾ ਹੈ ਕਿ ਜਦੋਂ ਫੋਨ ਗਿਆ, ਫੋਨ ਤੋਂ ਬਾਅਦ ਸਵਰਨ ਸਿੰਘ ਵੀ ਉਸ ਚਾਰਾ ਮੰਡੀ ਦੇ ਕੋਲ ਜਿਹੜੀ ਸਬਜ਼ੀ ਦੀ ਰੇਹੜੀ ਲੱਗਦੀਆਂ, ਫੜੀ ਲੱਗਦੀਆਂ ਨੇ, ਉੱਥੇ ਆ ਗਿਆ। ਇਸ ਤੋਂ ਬਾਅਦ ਜਿਹੜੇ ਆਰੋਪੀ ਨੇ, ਉਹ ਵੀ ਫਿਰ ਤੋਂ ਉੱਥੇ ਹਥਿਆਰਾਂ ਸਮੇਤ, ਵਾਹਨਾਂ ਸਮੇਤ ਉੱਥੇ ਆ ਗਏ ਤੇ ਉਹਨਾਂ ਵੱਲੋਂ, ਆਰੋਪੀਆਂ ਵੱਲੋਂ ਤਲਵਾਰਾਂ ਅਤੇ ਡੰਡਿਆਂ ਦੇ ਨਾਲ ਸਵਰਨ ਸਿੰਘ ਅਤੇ ਸਤਇੰਦਰ ਸਿੰਘ ਦੇ ਉੱਪਰ ਹਮਲਾ ਕਰ ਦਿੱਤਾ। ਹਮਲੇ ਦੇ ਦੌਰਾਨ ਜਿਹੜੇ ਦੋਨੋਂ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲੈ ਕੇ ਜਾਇਆ ਗਿਆ। ਡਾਕਟਰਾਂ ਨੇ ਜਦੋਂ ਦੇਖਿਆ ਕਿ ਇਹਨਾਂ ਦੀ ਹਾਲਤ ਬੜੀ ਗੰਭੀਰ ਹੈ, ਤਾਂ ਡਾਕਟਰ ਵੱਲੋਂ ਦੋਨਾਂ ਦੀ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਸਥਿਤ 32 ਸੈਕਟਰ ਦੇ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਜਦੋਂ ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਤਾਂ ਰਸਤੇ ਵਿੱਚ ਸਵਰਨ ਸਿੰਘ ਦੀ ਮੌਤ ਹੋ ਗਈ ਸੀ। ਸਵਰਨ ਸਿੰਘ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਰਾਜਪੁਰਾ ਪੁਲਿਸ ਵੱਲੋਂ ਪਿੰਡ ਮੰਡੋਲੀ ਨਿਵਾਸੀ ਹਰਮਨਜੋਤ ਸਿੰਘ ਦੀ ਸ਼ਿਕਾਇਤ ਉੱਪਰ ਹਸਮੁਖ ਸਿੰਘ, ਸੰਦੀਪ ਸਿੰਘ, ਸੁਖਦੇਵ ਸਿੰਘ, ਕਵਲਜੀਤ ਸਿੰਘ ਦੇ ਖਿਲਾਫ ਦੇ ਨਾਲ ਨਾਲ ਕੁਝ ਅਗਿਆਤ ਆਰੋਪੀਆਂ ਦੇ ਖਿਲਾਫ ਵੀ ਹੱਤਿਆ ਦੀ ਕੋਸ਼ਿਸ਼ ਕਰਨ ਦੇ ਇਲਾਵਾ ਕੁਝ ਹੋਰ ਧਾਰਾਵਾਂ ਦੇ ਤਹਿਤ ਕੇਸ ਦਰਜ ਕਰ ਲਿਆ ਸੀ। ਦੱਸਿਆ ਜਾਂਦਾ ਹੈ ਕਿ ਕੇਸ ਦਰਜ ਕਰਨ ਤੋਂ ਬਾਅਦ ਜਾਂਚ ਹੋਈ, ਜਾਂਚ ਦੇ ਵਿੱਚ ਕੁਝ ਹੋਰ ਨਾਮ ਵੀ ਸਾਹਮਣੇ ਆਏ। ਇਹ ਵੀ ਗੱਲ ਦੱਸੀ ਜਾਂਦੀ ਹੈ ਕਿ ਜਿਹੜਾ ਇਹਨਾਂ ਵਿੱਚ ਇੱਕ ਗੁਰਸੇਵਕ ਸਿੰਘ ਨਾਮਕ ਵਿਅਕਤੀ ਨਾਮਜ਼ਦ ਕੀਤਾ ਗਿਆ ਸੀ, ਉਹ ਵੀ ਕਹਿੰਦੇ ਵਿਦੇਸ਼ ਭੱਜਣ ਦੇ ਉਹਦੇ ਵਿੱਚ ਸੋਚ ਵਿੱਚ ਕੋਸ਼ਿਸ਼ ਵਿੱਚ ਸੀਗਾ ਤੇ ਪੁਲਿਸ ਦਾ ਦਾਅਵਾ ਹੈ ਕਿ ਉਹਨੂੰ ਬੰਗਲੌਰ ਤੋਂ ਵੀ ਅਰੈਸਟ ਕਰ ਲਿਆ ਗਿਆ ਸੀ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਪ੍ਰਦੀਪ ਸਿੰਘ ਅਤੇ ਸੰਦੀਪ ਸਿੰਘ ਜਿਹੜੇ ਉਹਨਾਂ ਦੀ ਲੋੜ ਸੀ, ਲੋੜੀਂਦੇ ਸਨ ਇਸ ਕੇਸ ਦੇ ਵਿੱਚ। ਹੁਣ ਜਦੋਂ ਇਹ ਗੱਲ ਸਾਹਮਣੇ ਆਈ ਕਿ ਅਮਰੀਕਾ ਵੱਲੋਂ ਕੁਝ ਪੰਜਾਬੀਆਂ ਨੂੰ ਜੋ ਗੈਰ ਕਾਨੂੰਨੀ ਤੌਰ ਤੇ ਉੱਥੇ ਗਏ ਸਨ ਅਮਰੀਕਾ ਦੇ ਵਿੱਚ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਉਹਨਾਂ ਵਿੱਚ ਰਾਜਪੁਰਾ ਇਲਾਕੇ ਦੇ ਚਾਰ ਨੌਜਵਾਨ ਦੱਸੇ ਗਏ, ਜਿਨ੍ਹਾਂ ਵਿੱਚੋਂ ਇੱਕ ਪ੍ਰਦੀਪ ਸਿੰਘ ਅਤੇ ਸੰਦੀਪ ਸਿੰਘ ਵੀ ਸਨ। ਪੁਲਿਸ ਕੋਲ ਸੂਚਨਾ ਪਹੁੰਚੀ। ਪੁਲਿਸ ਕੋਲ ਸੂਚਨਾ ਪਹੁੰਚੀ ਤੇ ਪੁਲਿਸ ਨੂੰ ਜਦੋਂ ਇਹ ਪਤਾ ਲੱਗਿਆ ਕਿ ਇਹ ਸਵਰਨ ਸਿੰਘ ਦਾ ਜਿਹੜਾ ਕਤਲ ਹੋਇਆ ਸੀ, ਉਸ ਕਤਲ ਦੇ ਵਿੱਚ ਇਹ ਲੋੜੀਂਦੇ ਹਨ। ਉਸ ਤੋਂ ਬਾਅਦ ਰਾਜਪੁਰਾ ਪੁਲਿਸ ਵੱਲੋਂ ਇਹਨਾਂ ਦੋਨਾਂ ਆਰੋਪੀਆਂ ਨੂੰ ਅਰੈਸਟ ਕਰ ਲਿਆ। ਦੱਸਿਆ ਜਾਂਦਾ ਜਿਹੜੇ ਪਰਿਵਾਰ ਦੇ ਮੈਂਬਰ ਨੇ, ਪਰਿਵਾਰਕ ਮੈਂਬਰਾਂ ਦਾ ਜਿਹੜਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਬੇਕਸੂਰ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਜਦੋਂ ਇਹ ਮਰਡਰ ਹੋਇਆ ਸੀ ਜਿਸ ਸਮੇਂ, ਤਾਂ ਉਸ ਸਮੇਂ ਉਹਨਾਂ ਦੇ ਬੱਚੇ ਘਰ ਸਨ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।